ਸਾਡੇ ਵਾਲਿਓ, ਅੱਜ ਤੁਹਾਨੂੰ ਹੁਸ਼ਿਆਰਪੁਰ ਦੇ ਉਸ ਹੁਸ਼ਿਆਰ ਕਿਸਾਨ ਨਾਲ ਮਿਲਵਾਉਣਾ ਹੈ ਜਿਹੜਾ ਕਿ ਇੱਕ ਕਿੱਲੇ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਚੌਵੀ ਪੱਚੀ ਫਸਲਾਂ ਕੱਢਦਾ ਹੈ। ਮੇਰੀ ਗੱਲ ਝੂਠ ਹੋ ਸਕਦੀ ਹੈ, ਇਸ ਕਰਕੇ ਆਪਾਂ ਕਿਸਾਨ ਦੇ ਮੂੰਹੋਂ ਹੀ ਗੱਲਬਾਤ ਸੁਣਦੇ ਹਾਂ। ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਸਾਡੇ ਫਾਰਮ 'ਚ ਆਉਣ ਵਾਸਤੇ।
ਤੇ ਪਹਿਲਾਂ ਤਾਂ ਬਾਈ ਜੀ ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ ਦੱਸ ਦਿਓ ਇੱਕ ਵਾਰੀ।
ਇਹ ਭਾਜੀ ਮੇਰਾ ਨਾਮ ਹੈਗਾ ਧਰਮਪਾਲ ਔਰ ਪਿੰਡ ਬਜਵਾੜਾ ਔਰ ਔਰ ਇਹ ਲੋਕੇਸ਼ਨ ਹੈਗੀ ਇਲਾਹਾਬਾਦ ਤੇ ਜ਼ਿਲ੍ਹਾ ਹੁਸ਼ਿਆਰਪੁਰ।
ਜੀ। ਜੀ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹ ਕੰਢੀ ਏਰੀਆ ਆ ਜਾਂਦਾ ਨਾ, ਮਤਲਬ ਹਿਮਾਲਿਆ ਦੇ ਜਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਜੰਗਲਾਂ ਦੇ ਨਾਲ ਲੱਗਦਾ ਏਰੀਆ ਹਨਾ।
ਹਾਂਜੀ, ਕੰਢੀ। ਹਾਂਜੀ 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 ਕੰਢੀ ਏਰੀਆ।
ਤਾਂ ਬਾਈ ਮੈਂ ਇੱਕ ਝੂਠ ਬੋਲਿਆ ਕਿ ਬਾਈ ਜੀ ਇੱਕ ਕਿੱਲੇ ਦੇ ਵਿੱਚੋਂ ਚੌਵੀ ਪੱਚੀ ਫਸਲਾਂ ਕੱਢਦੇ ਆ ਸਾਲ ਦੇ ਵਿੱਚ, ਇਹ ਝੂਠ ਹੈ ਕਿ ਸੱਚ ਹੈ ਜੀ?
ਨਹੀਂ ਭਾਜੀ, ਇਹ ਝੂਠ ਵੀ ਨਹੀਂ ਹੈਗਾ ਤੇ ਇਹ ਹੈਗਾ ਤਾਂ ਸੱਚ ਹੀ ਆ, ਤੇ ਕਿਉਂਕਿ ਤੁਹਾਨੂੰ ਹੌਲੀ ਹੌਲੀ ਆਪਾਂ ਸਾਰੀਆਂ ਗਿਣਾ ਹੀ ਦੇਣੀਆਂ ਔਰ ਦਿਖਾ ਵੀ ਦੇਣੀਆਂ ਹੈਗੀਆਂ।
ਹਾਂਜੀ ਜੀ। ਹਾਂਜੀ, ਇਹ ਬੇਸਿਕਲੀ ਬਾਈ ਜੀ ਕਿੰਨੀ ਜਗ੍ਹਾ ਜਿੱਥੇ ਵਿੱਚ ਤੁਹਾਡਾ ਫਾਰਮ ਹੈਗਾ?
ਇਹ ਭਾਜੀ ਇੱਕ ਏਕੜ ਹੈਗਾ ਪੂਰੀ, ਇਹ ਲੈਣ ਜਿਹੜਾ ਇੱਕ ਕਿੱਲੇ ਦੀ ਆਪਾਂ ਬਾਉਂਡਰੀ ਕੀਤੀ ਹੈਗੀ ਆ, ਪੂਰਾ ਜਿੰਨਾ ਵੀ ਸੈਟਅਪ ਹੈਗਾ ਇਹ ਸਾਡਾ ਇੱਕ ਕਿੱਲੇ ਦੇ ਵਿੱਚ ਹੈਗਾ।
ਠੀਕ ਹੈ ਜੀ। ਜੀ।
ਹਾਂਜੀ
ਤਾਂ ਇਹਦੇ ਵਿੱਚ ਬਈ ਮੇਨ ਜਿਹੜਾ ਆਹ ਆਹ ਫਸਲ ਹੈ, ਇਹ ਡਰੈਗਨ ਫਰੂਟ ਲੱਗਿਆ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ
ਤੇ ਇਹ ਕਿੱਲੇ ਦੇ ਵਿੱਚ ਡਰੈਗਨ ਆਪਾਂ ਫਰੂਟ ਲਾਇਆ ਹਨਾ, ਜਿਵੇਂ ਕਿਹਾ ਬਾਈ ਤੁਸੀਂ ਦਿਖਾ ਵੀ ਸਕਦੇ ਹੋ ਨਾ, ਆਹ ਫਰੂਟ ਲੱਗਿਆ ਹੋਇਆ ਇੱਥੇ ਆ ਆ ਇਹ ਬਾਈ ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ ਮਤਲਬ ਪੱਕ ਕੇ?
ਹਾਂਜੀ। ਇਹ ਭਾਜੀ ਜਿਹੜੀ ਵਧੀਆ ਪ੍ਰੋਡਕਸ਼ਨ ਦੋ ਕੁ ਸਾਲ ਬਾਅਦ ਦਿੰਦਾ ਹੈਗਾ।
ਦੋ ਸਾਲ ਬਾਅਦ। ਹੁਣ ਤੁਹਾਡੇ ਦੋ ਸਾਲ ਹੋ ਗਏ ਜੀ।
ਹਾਂ ਹਾਂ, ਦੋ ਸਾਲ ਹੋ ਗਏ, ਇਸ ਵਾਰੀ ਵਧੀਆ ਮਤਲਬ ਪ੍ਰੋਡਕਸ਼ਨ ਆਈ ਹੈਗੀ ਸਾਨੂੰ।
ਠੀਕ ਹੈ ਜੀ। ਤਾਂ ਆਪਾਂ ਨਾਲ ਦੀ ਨਾਲ ਵੀ ਦੱਸ ਦਈਏ, ਇੱਕ ਆਹ ਤਾਂ ਹੋ ਗਿਆ ਜੀ ਡਰੈਗਨ ਤੇ ਆ ਨਾਲ ਲਸਣ ਲੱਗੀ ਹੈ ਨਾ ਬਾਈ ਜੀ, ਤੇ ਇੱਧਰ ਕੇਲਾ ਲੱਗਿਆ ਹੋਇਆ ਜੀ, ਤੇ ਉਹਦੇ ਥੱਲੇ ਹੀ ਪੁਦੀਨਾ ਵੀ ਲੱਗਿਆ ਹੋਇਆ ਇੱਧਰ, ਤੇ ਆਹ ਅਮਰੂਦਾਂ ਦਾ ਬੂਟਾ ਹੈ, ਤੇ ਉਹ ਮਿਰਚਾਂ ਦਾ ਬੂਟਾ ਹੈ, ਤੇ ਇੱਧਰ ਆ ਬਾਈ ਨਾਲ ਹੀ ਆਪਣੇ ਪੈਰਾਂ ਕੋਲੇ ਧਨੀਆ ਹੈ, ਤੇ ਆ ਨਾਲ ਹੀ ਗੰਢੇ ਵੀ ਲੱਗੇ ਹੋਏ ਆ।
ਹਾਂਜੀ, ਲਸਣ ਲੱਗੇ। ਹਾਂਜੀ ਹਾਂਜੀ, ਕੇਲਾ ਲੱਗਿਆ। ਹਾਂਜੀ ਹਾਂਜੀ
ਤੇ ਫਸਲਾਂ ਬਈ ਤੁਸੀਂ ਗਿਣੀ ਆਪ ਜਾਏ ਬਾਈ, ਤੁਸੀਂ ਆਪਣੇ ਹਿਸਾਬ ਨਾਲ ਵੀ ਗਿਣਾ ਦੇਣਾ।
ਹਾਂਜੀ
ਮੇਰੇ ਖਿਆਲ ਅੱਗੇ ਪਾਲਕ ਆ ਗਈ ਹੈ ਨਾ ਜੀ?
ਹਾਂਜੀ, ਅੱਗੇ ਪਾਲਕ ਆ ਗਈ ਜੀ, ਉਹ ਅੱਗੇ ਮੇਥੀ ਆ ਗਈ ਆ ਪਿੱਛੇ, ਤੇ ਅੱਗੇ ਹੀ ਚੁਕੰਦਰਾਂ ਆ ਗਈਆਂ ਹੈਗੀਆਂ, ਤੇ ਆਹ ਪਾਲਕ ਹੋ ਗਈ, ਇਹ ਫੁੱਲ ਗੋਭੀ ਹੋ ਗਈ।
ਜੀ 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 ਜੀ
ਠੀਕ ਹੈ ਜੀ, ਇੱਧਰ ਸਾਡੀ ਹੋ ਗਈ ਬੰਦ ਗੋਭੀ।
ਜੀ
ਬੰਦ ਗੋਭੀ ਤੋਂ ਬਾਅਦ ਅੱਗੇ ਆ ਗਿਆ ਸਾਡਾ ਫਿਰ ਗੰਢਾ ਆ ਗਿਆ, ਗੰਢਾ ਤੇ ਫਿਰ ਬੰਦ ਗੋਭੀ ਆ ਗਈ ਹੈਗੀ, ਤੇ ਇੱਥੇ ਮੇਥੇ ਲੱਗੇ ਆ।
ਜੀ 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 ਹਾਂਜੀ
ਠੀਕ ਹੈ ਜੀ, ਫਿਰ ਬੰਦ ਗੋ ਫੁੱਲ ਗੋਭੀ ਆ ਗਈ ਹੈਗੀ ਹੈ, ਕਿਉਂਕਿ ਇਹ ਫੁ- ਫੁੱਲ ਗੋਭੀ ਵੀ ਇਸਦਾ ਨਹੀਂ ਇੱਕ ਤਰ੍ਹਾਂ ਦੀ ਹੈਗੀ, ਇਹ ਦੋ ਤਿੰਨ ਟਾਈਪ ਦੀ ਇਹਦੇ ਵਿੱਚ, ਮਤਲਬ ਚਾਰ ਤਰ੍ਹਾਂ ਦੀ ਟੋਟਲ ਇਹਦੇ ਵਿੱਚ ਫੁੱਲ ਗੋਭੀ ਤੇ ਔਰ ਇੱਕ ਤਰ੍ਹਾਂ ਦੀ ਬੰਦ ਗੋਭੀ ਹੈਗੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਆਹ ਬਾਈ ਜਿਹੜੇ ਮਤਲਬ ਲਿਫਾਫੇ ਆ, ਇਹਦੇ ਵਿੱਚ ਕੀ ਹੈ ਜੀ?
ਇਹਦੇ ਵਿੱਚ ਭਾਜੀ ਇਹ ਆਪਣਾ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਪਪੀਤੇ ਆ ਇਹ, ਤੇ ਇਹ ਹਾਂ ਪਪੀਤੇ ਆ, ਜਿੱਦਾਂ ਮੈਂ ਤੁਹਾਨੂੰ ਦਿਖਾ ਵੀ ਦਵਾਂ, ਇਹ ਅਸੀਂ ਕਵਰ ਕੀਤੇ ਹੈਗੇ ਆ ਠੰਡ ਤੋਂ।
ਅੱਛਾ, ਇਹ ਪਪੀਤੇ ਦੇ ਬੂਟੇ ਠੰਡ ਤੋਂ।
ਹਾਂ, ਕਿਉਂਕਿ ਕੋਰਾ ਕੋਰਾ ਇਹਨੂੰ ਹੁਣ ਮਾਰ ਕਰਨਾ ਸ਼ੁਰੂ ਹੋ ਜਾਣਾ ਵਾ ਜਦੋਂ ਕੋਈ ਠੰਡ ਪੈਣੀ ਹੈਗੀ ਆ, ਤੇ ਇਸ ਕਰਕੇ ਫਿਰ ਆਪਾਂ ਇਹਨਾਂ ਨੂੰ ਪਹਿਲਾਂ ਤੋਂ ਹੀ ਕਵਰ ਕਰ ਦਿੱਤਾ ਹੈਗਾ ਕਿ ਨਾ ਹੀ ਮੋਰਟੈਲਿਟੀ ਹੋਵੇ ਤਾਂ ਵਧੀਆ।
ਲਓ ਜੀ। ਜੀ ਜੀ ਜੀ, ਠੀਕ ਹੈ ਜੀ।
ਹਾਂਜੀ
ਤਾਂ ਇਹ ਪਪੀਤੇ ਵੀ ਮਤਲਬ ਫਰੂਟਾਂ ਦੇ ਵੀ ਜੇ ਆਪਾਂ ਕਹਿ ਲਈਏ ਨਾ, ਫਲਾਂ ਦੇ ਵੀ ਮੇਰੇ ਖਿਆਲ ਤਿੰਨ ਚਾਰ ਤੱਕ ਕਿਸਮ ਦੇ ਬੂਟੇ ਲੱਗੇ ਹੋਏ ਆ ਨਾ ਜੀ ਆਪਣੇ ਕੋਲੇ।
ਹਾਂਜੀ ਹਾਂਜੀ
ਤਾਂ ਆਹ ਬਈ ਮੇਰੇ ਖਿਆਲ ਉਹਦੀ ਵੱਲ ਆਪਣੀ।
ਇਹ ਭਾਜੀ ਪਹਿਲੋਂ ਮੂੰਗੀ ਲਾਈ ਹੋ ਸੀਗੀ ਗਰਮੀਆਂ ਦੇ ਵਿੱਚ, ਮੂੰਗੀ ਤੇ ਮਾਂਹ ਲਾਏ ਸੀਗੇ, ਇਹ ਉਹਨਾਂ ਦਾ ਹੀ ਇੱਕ ਅੱਧਾ ਝਾੜ ਰਹਿ ਗਿਆ ਹੋਣਾ ਵਿੱਚ।
ਅੱਛਾ, ਹਾਂਜੀ। ਹੁਣ ਜੇ ਬਈ ਮੈਂ ਕਹਾਂ ਕਿੱਲੇ 'ਚ ਹੋ ਗਈਆਂ ਆਪਣੀਆਂ ਸਾਲ ਦੀਆਂ ਚੌਵੀ ਪੱਚੀ ਫਸਲਾਂ, ਹੁਣ ਸਰਦੀ ਹੈ, ਸਰਦੀ ਦੇ ਵਿੱਚ ਕਿੰਨੀਆਂ ਇਸ ਵਕਤ?
ਹਾਂਜੀ,
ਮੇਰੇ ਖਿਆਲ ਪੰਦਰਾਂ ਸੋਲਾਂ,
ਇਸ ਵਾਰੀ ਪੰਦਰਾਂ ਸੋਲਾਂ ਸੋਲਾਂ ਕੁ ਤਾਂ ਹੈਗੀਆਂ ਵਾ ਫਿਲਹਾਲ।
ਤੇ ਗਰਮੀਆਂ ਦੇ ਵਿੱਚ ਕਿੰਨੀਆਂ ਕੁ ਹੋ ਜਾਂਦੀਆਂ ਜੀ
ਗਰਮੀਆਂ 'ਚ ਭਾਜੀ ਆਪਾਂ ਘੱਟ ਲਈਦੀਆਂ, ਕਿਉਂਕਿ ਉਸ ਵੇਲੇ ਸਾਡਾ ਜਿਹੜਾ ਪੀਕ ਲੈਵਲ ਹੁੰਦਾ ਡਰੈਗਨ ਦਾ, ਤੇ ਸਾਨੂੰ ਇਹਦੇ ਵਿੱਚ ਫਿਰ ਘੁੰਮਣਾ, ਡੇਲੀ ਘੁੰਮਣਾ ਫਿਰਨਾ ਪੈਂਦਾ, ਤਾਂ ਫਿਰ ਫਸਲ ਦੇ ਨਾਲ ਥੋੜ੍ਹਾ ਜਿਹਾ ਸਾਨੂੰ ਔਖਾ ਹੋ ਜਾਂਦਾ ਫਰੂਟ ਤੋੜਨਾ, ਕਿਉਂਕਿ ਫਰੂਟ ਇੱਦਾਂ ਨਹੀਂ ਹੁੰਦਾ ਕਿ ਦੋ ਚਾਰ ਕਿਲੋ ਤੋੜਨਾ ਹੁੰਦਾ, ਫਿਰ ਡੇਲੀ ਥੋੜ੍ਹਾ ਥੋੜ੍ਹਾ ਫਰੂਟ ਟੁੱਟਣਾ ਹੁੰਦਾ, ਤਾਂ ਘੁੰਮਣਾ ਸਾਨੂੰ ਡੇਲੀ ਪੈਂਦਾ, ਤੇ ਇਸ ਕਰਕੇ ਉਸ ਵੇਲੇ ਆਪਾਂ ਥੋੜ੍ਹੀ ਘਟਾ ਦਈਦੀਆਂ, ਤੇ ਸਰਦੀਆਂ ਦੀਆਂ ਦੀਆਂ ਲਗਭਗ ਫੁੱਲ ਹੀ ਰਹਿੰਦੀਆਂ।
ਉਹ? ਠੀਕ ਹੈ। ਤੇ ਆਹ ਕਾਗਜ਼ ਥੱਲੇ ਕੀ ਹੈ ਬਈ?
ਹਾਂਜੀ, ਇਹ ਭਾਜੀ ਆਪਾਂ ਗੰਢੇ ਦੀ ਪਨੀਰੀ ਪਾਈ ਹੋਈ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਥੋੜ੍ਹੀ ਠੰਡ ਕਰਕੇ ਜਰਮੀਨੇਸ਼ਨ ਘੱਟ ਸੀਗਾ, ਤਾਂ ਤਾਂ ਕਰਕੇ ਹੁਣ ਇਹਨੂੰ ਕਵਰ ਕੀਤਾ ਹੈਗਾ, ਕਿਉਂਕਿ ਕੋਰਾ ਹੁਣ ਥੋੜ੍ਹਾ ਥੋੜ੍ਹਾ ਸ਼ੁਰੂ ਹੋ ਗਿਆ ਵਾ, ਤੇ ਤਾਂ ਕਰਕੇ।
ਤੇ ਇਹ ਬਈ ਜਿਹੜੀ ਡਰੈਗਨ ਦੀ ਖੇਤੀ ਹੈ, ਇਹ ਸਾਡੇ ਮਾਲਵੇ ਏਰੀਏ 'ਚ, ਬਠਿੰਡੇ, ਬਰਨਾਲੇ, ਸੰਗਰੂਰ ਉਧਰ ਵੀ ਹੋ ਸਕਦੀ ਹੈ ਜੀ?
ਭਾਜੀ ਇਹ ਤਾਂ ਪੂਰੀ ਇੰਡੀਆ ਦੇ ਵਿੱਚ ਹੋ ਸਕਦੀ ਆ, ਬਟ ਇਹਦੇ ਵਾਸਤੇ ਥੋੜ੍ਹਾ ਜਿਹਾ ਕੀ ਆ ਕਿ ਸਾਰੇ ਬੰਦੇ ਲਾਣਾ ਜ਼ਰੂਰ ਚਾਹੁੰਦੇ ਆ, ਬਟ ਜ਼ਿਆਦਾ ਉਹ ਸੱਚਾਈ ਮਤਲਬ ਜਾਣਨਾ ਨਹੀਂ ਚਾਹੁੰਦੇ ਹੈਗੇ, ਜਾਂ ਤਾਂ ਫਿਰ ਉਹਨਾਂ ਨੂੰ ਜਿਹੜੇ ਜਿੱਥੇ ਜਿੱਥੇ ਵਿਜ਼ਿਟ ਕਰਦੇ ਉਹ ਦੱਸਦੇ ਨਹੀਂ ਹੈਗੇ ਆ, ਤੇ ਨਰਸਰੀ ਵੇਚਣ ਦੇ ਚੱਕਰ 'ਚ।
ਠੀਕ ਹੈ ਜੀ। ਜੀ ਠੀਕ ਹੈ ਜੀ।
ਇਸ ਕਰਕੇ ਕਿ ਇਹਨੂੰ ਠੰਡ ਦਾ ਮੌਸਮ ਜਿਹੜਾ ਹੈਗਾ ਨਾ, ਠੰਡ ਦੇ ਮੌਸਮ ਦੇ ਵਿੱਚ ਇਹਨੂੰ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ ਹੈਗੀਆਂ, ਫੰਗਸ ਦੀ ਵੀ ਪ੍ਰੋਬਲਮ ਆਉਂਦੀ ਹੈਗੀ। ਜਿੱਦਾਂ ਕੋਰਾ, ਕੋਰੇ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਡੈਮੇਜ ਕਰਦਾ ਹੈਗਾ ਇਹਨੂੰ ਕੋਰਾ ਔਰ ਫੰਗਸ।
ਠੀਕ ਹੈ ਜੀ।
ਕੋਰਾ ਪੈਂਦਾ ਫਿਰ ਫੰਗਸ ਸ਼ੁਰੂ ਹੋਣੀ ਆ, ਉਸ ਦੇ ਵਿੱਚ ਸਾਡਾ ਜਿਹੜਾ ਸਭ ਤੋਂ ਜ਼ਿਆਦਾ ਡੈਮੇਜ ਹੁੰਦਾ ਡਰੈਗਨ ਦਾ ਠੰਡ ਦੇ ਮੌਸਮ ਦੇ ਵਿੱਚ ਹੀ ਹੁੰਦਾ ਹੈਗਾ।
ਜੀ।
ਤੇ ਬਾਕੀ ਲਾਇਆ ਇਹਨੂੰ ਹਰ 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 ਏਰੀਏ ਦੇ ਵਿੱਚ ਲਾਇਆ ਜਾ ਸਕਦਾ, ਇਹ ਨਹੀਂ ਕਿ ਥੋੜ੍ਹਾ ਜਿਹਾ ਜਿਹੜੀ ਚੀਕਣੀ ਮਿੱਟੀ ਆ ਉਹ ਕਿਤੇ ਨਾ ਕਿਤੇ ਇਹਨੂੰ ਦਿੱਕਤ ਕਰਦੀ ਆ।
ਅੱਛਾ ਜੀ। ਅੱਛਾ ਜੀ।
ਬਾਕੀ ਜੇ ਰੇਤਲੀ ਜਾਂ ਦੋਮਟ ਮਿੱਟੀ ਆ ਤਾਂ ਉਹ ਤਾਂ ਇਹਦੇ ਲਈ ਸੂਟੇਬਲ ਹੈਗੀ ਆ।
ਠੀਕ ਹੈ ਜੀ।
ਹਾਂ, ਮਤਲਬ ਇਹਨੂੰ ਰੇਤਲੀ ਮਿੱਟੀ ਦੇ ਵਿੱਚ ਵੀ ਲਾਇਆ ਜਾ ਸਕਦਾ, ਥੋੜ੍ਹੀ ਜਿਹੀ ਮਤਲਬ ਮਿੱਟੀ ਦੀ ਮੋਡੀਫਿਕੇਸ਼ਨ ਕਰਕੇ, ਮਤਲਬ ਜਿਹਨੂੰ ਕਹਿੰਦੇ ਆਪਾਂ ਪੂਰੀ ਰੇਤਾ ਹੀ ਜਿਹੜੀ ਆਪਾਂ ਪਲਾਸਟਰ ਵਾਸਤੇ ਯੂਜ਼ ਕਰਦੇ, ਜੇ ਉੱਦਾਂ ਦੀ ਵੀ ਮਿੱਟੀ ਹੈਗੀ ਆ, ਥੋੜ੍ਹਾ ਬਹੁਤਾ ਸਾਨੂੰ ਉਨਾ ਕੁ ਤਿੰਨ ਬਾਈ ਤਿੰਨ ਦਾ ਏਰੀਏ 'ਚ ਸਾਨੂੰ ਥੋੜ੍ਹੀ ਜਿਹੀ ਮਿੱਟੀ ਚਾਹੀਦੀ ਹੈ, ਉਹਦੇ ਵਿੱਚ ਮਿਕਸ ਕਰਕੇ ਉਹਦੇ ਵਿੱਚ ਵੀ ਲਾਇਆ ਜਾ ਸਕਦਾ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਤੇ ਇਹ ਬਈ ਲਾਈਨ ਤੋਂ ਲਾਈਨ ਇਹਦਾ ਡਿਸਟੈਂਸ ਦਸ ਕੁ ਫੁੱਟ ਦਾ ਹੋਊਗਾ,
ਇਹ ਭਾਜੀ ਗਿਆਰਾਂ ਫੁੱਟ ਦਾ ਡਿਸਟੈਂਸ ਹੈਗਾ ਵਾ, ਬੂਟੇ ਤੋਂ ਬੂਟੇ ਹੈਗਾ ਸੱਤ ਫੁੱਟ ਦਾ ਜੀ।
ਤੇ ਬੂਟੇ ਤੋਂ ਬੂਟਾ ਜੀ? ਤੇ ਇਹਦੇ ਵਿਚਾਲੇ ਜਿਹੜੀ ਖਾਲੀ ਜਗ੍ਹਾ ਹੈ, ਉਹ ਫਿਰ ਤੁਸੀਂ ਮਤਲਬ ਇਹਦੇ ਚ ਜਿਵੇਂ ਆਪਣੇ ਲਸਣ, ਗੰਢੇ, ਧਨੀਆ ਹੋ ਗਿਆ ਹਨਾ, ਮੇਥੇ ਮੇਥੀ ਉਹ ਉਹ ਲਾ ਦਿੰਦੇ ਆ ਨਾ?
ਹਾਂ, ਮਤਲਬ ਇਹਦੇ ਵਿੱਚ ਭਾਜੀ ਪੂਰਾ ਸਾਲ ਅਸੀਂ ਹੈ ਨਾ ਇਸ ਤਰ੍ਹਾਂ ਇੰਟਰਕ੍ਰੋਪਿੰਗ ਕਰਦੇ ਰਹੀਦਾ ਕਿ ਸਾਡਾ ਇਹਦੇ ਵਿੱਚ ਕਿਤੇ ਕਹਿੰਦੇ ਦਾਲ ਫੁਲਕਾ ਚੱਲਿਆ ਰਵੇ, ਮਤਲਬ ਇੱਦਾਂ ਨਾ ਹੋਵੇ ਕਿ ਡਰੈਗਨ ਦੇ ਵਿੱਚ, ਕਿਉਂਕਿ ਇਹਨੇ ਪੰਜ ਛੇ ਕੁ ਮਹੀਨੇ ਜਾਂ ਪੰਜ ਮਹੀਨੇ ਫਰੂਟ ਦੇਣਾ ਹੁੰਦਾ ਵਾ, ਤੇ ਪੰਜ ਕੁ ਮਹੀਨੇ ਇਹਦਾ ਜਿਹੜਾ ਹੁੰਦਾ ਕਿ ਜਿੱਦਾਂ ਠੰਡ ਦਾ ਹੋ ਗਿਆ ਜਾਂ ਗਰਮੀ ਦਾ ਹੋ ਗਿਆ, ਉਹਦੇ ਵਿੱਚ ਇਹਦੇ ਵਿੱਚ ਫਿਰ ਨਾ ਤਾਂ ਫਰੂਟ ਆਉਣਾ ਹੈਗਾ, ਨਾ ਤਾਂ ਇਹਦੇ ਤੋਂ ਕੋਈ ਇਨਕਮ ਆਉਣੀ ਹੈਗੀ ਸਾਨੂੰ।
ਠੀਕ ਹੈ। ਠੀਕ ਹੈ ਜੀ। ਜੀ ਜੀ ਜੀ।
ਤੇ ਇਸ ਕਰਕੇ ਅਸੀਂ ਉਸੇ ਹਿਸਾਬ ਨਾਲ ਆਪਾਂ ਰੋਟੇਸ਼ਨ ਕਰੀਦੀ ਹੈ ਕਿ ਨਾਲੇ ਨਾਲ ਉਹ ਵੀ ਜਿਹੜੇ ਦੋ ਚਾਰ ਚਾਰ ਮਹੀਨੇ ਆ ਨਾ ਸਾਡੇ ਇਸ ਤਰ੍ਹਾਂ ਚੱਲਦੇ ਰਹਿਣ, ਆਪਾਂ ਫ੍ਰੀ ਨਾ ਰਹੀਏ, ਤਾਂ ਕਰਕੇ ਆਪਾਂ ਇਹਦੇ ਵਿੱਚ ਸਬਜ਼ੀਆਂ ਵਗੈਰਾ ਲਾਈ ਦੀਆਂ ਹੈਗੀਆਂ।
ਠੀਕ ਹੈ ਜੀ। ਜੀ। ਠੀਕ ਹੈ। ਇਨਕਮ ਦੀ ਬਾਈ ਜੀ ਗੱਲ ਕਰੀਏ ਇਕੱਲੇ ਡਰੈਗਨ ਫਰੂਟ ਦੀ, ਤਾਂ ਸਾਲ ਚੋਂ ਕਿੰਨੀ ਕੁ ਇਨਕਮ ਡਰੈਗਨ ਫਰੂਟ ਚੋਂ ਕੱਢ ਸਕਦਾ ਬੰਦਾ ਇਹ ਚ?
ਭਾਜੀ ਇਹ ਹੈ ਨਾ ਮਿਹਨਤ 'ਤੇ ਔਰ ਜਿੱਦਾਂ ਬਾਗ ਹੋ ਗਿਆ ਆਪਣਾ, ਬਾਗ ਦੀ ਏਜ 'ਤੇ ਡਿਪੈਂਡ ਕਰਦਾ ਹੈਗਾ ਵਾ।
ਜੀ। ਜੀ। ਅੱਛਾ, ਜਿਵੇਂ ਜਿਵੇਂ ਮਤਲਬ
ਜਿਵੇਂ ਜਿਵੇਂ ਬਾਗ ਆਪਣਾ ਮੈਚਿਓਰ ਹੁੰਦਾ ਰਹਿੰਦਾ ਔਰ ਜਿਹੜਾ ਬੂਟਿਆਂ ਦਾ ਫੈਲਾਅ ਵਾ ਉਹ ਵੱਧਦਾ ਵਾ, ਮਤਲਬ ਅਕੋਰਡਿੰਗਲੀ ਇਹਦੀ ਏਜ 'ਤੇ ਹੀ ਨਿਰਭਰ ਕਰਦਾ ਹੈਗਾ।
ਜੀ।
ਦੂਸਰਾ ਹੈਗਾ
ਹੁਣ ਇਹ ਇਹ ਆਪਣੇ ਹੁਣ ਦੋ ਦੋ ਸਾਲ ਦੇ ਹੋ ਗਏ ਹੈ ਨਾ ਜੀ ਬੂਟੇ?
ਬੂਟੇ ਦੋ ਸਾਲ ਦੇ ਹੋ ਗਏ, ਦੋ ਦੋ ਸਾਲ ਪਲੱਸ ਹੋ ਗਏ ਨੇ।
ਜੀ ਜੀ।
ਅਤੇ ਹੁਣ ਠੰਡ ਕਰਕੇ ਥੋੜ੍ਹਾ ਜਿਹਾ ਇਹ ਜਿਹੜਾ ਫਰੂਟ ਹੈਗਾ, ਜਿੱਦਾਂ ਤੁਸੀਂ ਦੇਖ ਰਹੇ ਆ ਕਿ ਇਹ ਲਾਲ, ਅੱਧਾ ਲਾਲ ਹੋ ਗਿਆ, ਅੱਧਾ ਹਰਾ ਹੀ ਆ ਹਾਲੇ।
ਅੱਛਾ ਜੀ।
ਅਤੇ ਇਹ ਮਤਲਬ ਵਿੱਚੋਂ ਜ਼ਰੂਰ ਪੱਕ ਗਿਆ ਵਾ, ਪਰ ਬਾਹਰੋਂ ਦੇਖਣ ਨੂੰ ਇਹ ਹਾਲੇ ਕੱਚਾ ਲੱਗਦਾ ਪਿਆ। ਅਤੇ ਕਿਉਂਕਿ ਇਹਨੂੰ ਗਰਮੀ ਚਾਹੀਦੀ ਹੁੰਦੀ ਹੈ ਲਾਲ ਹੋਣ ਨੂੰ। ਜੇ ਸਰਦੀਆਂ ਗਰਮੀਆਂ ਦੇ ਵਿੱਚ ਇੰਨਾ ਕੁ ਲਾਲ ਹੁੰਦਾ ਸੀਗਾ ਤਾਂ ਇਹ ਇੱਦਾਂ ਲਾਲ ਹੋ ਜਾਂਦਾ ਸੀ ਜਿੱਦਾਂ ਅਨਾਰ ਹੁੰਦਾ ਲਾਲ।
ਜੀ। ਠੀਕ ਹੈ ਜੀ। ਤੇ ਇਹਦੇ 'ਚ ਝਾੜ ਕਿੰਨਾ ਹੋ ਜਾਂਦਾ ਜੀ ਸਾਲ ਦਾ,
ਹਾਂਜੀ। ਝਾੜ ਭਾਜੀ ਇਹ ਹੈ ਨਾ, ਮਤਲਬ ਮਿਨੀਮਮ ਮਿਨੀਮਮ ਵੀ ਆਪਾਂ ਮੰਨ ਕੇ ਚੱਲੀਏ ਤਾਂ ਤਿੰਨ ਤੋਂ ਚਾਰ ਕੁਆਂਟਲ ਇਹਦਾ ਆਰਾਮ ਨਾਲ ਹੋ ਜਾਂਦਾ ਵਾ।
ਇੱਕ ਕਿੱਲੇ ਦਾ ਸਾਲ ਦਾ?
ਹਾਂ, ਇੱਕ ਕਿੱਲੇ ਦਾ ਸਾਲ ਦਾ। ਮਤਲਬ ਇਹ ਭਾਜੀ ਹੁਣ ਤਾਂ ਇੱਕ ਸੌ ਅੱਸੀ ਵੀ ਆ ਜਾਂਦਾ ਵਾ।
ਕੀ ਰੇਟ ਕੀ ਵਿਕ ਜਾਂਦਾ ਜੀ ਇਹ? ਇੱਕ ਸੌ ਅੱਸੀ ਨੂੰ ਕਿਲੋ ਹੀ ਕਿਲੋ।
ਮਤਲਬ ਅਸੀਂ, ਹਾਂ, ਇੱਕ ਸੌ ਅੱਸੀ, ਮਤਲਬ ਅਸੀਂ ਦੋ ਸੌ ਪੰਜਾਹ ਤੱਕ, ਮਤਲਬ ਤਿੰਨ ਸੌ ਤੱਕ ਵੀ ਵੇਚਿਆ ਅਸੀਂ, ਮਤਲਬ ਜੇ ਆਪ ਆਪਾਂ ਸੇਲ ਕਰ ਲਈਏ ਤਾਂ।
ਤੇ ਮੰਡੀਕਰਨ ਦਾ ਕੀ ਸਿਸਟਮ ਹੈ? ਇੱਥੋਂ ਆ ਕੇ ਲੈ ਕੇ ਜਾਂਦੇ ਜਾਂ ਤੁਹਾਨੂੰ ਵੇਚ- ਵੇਚਣ ਜਾਣਾ ਪੈਂਦਾ ਕਿਤੇ?
ਨਹੀਂ ਭਾਜੀ, ਮੰਡੀ ਦੇ ਵਿੱਚ ਅਸੀਂ ਨਾ ਬਹੁਤ ਘੱਟ ਸੇਲ ਕਰਦੇ ਹੈਗੇ ਆ। ਜਦੋਂ ਸਾਡੇ ਤੋਂ ਜ਼ਿਆਦਾ ਹੀ ਐਕਸੈਸ ਹੋ ਜਾਂਦਾ ਹੈਗਾ, ਉਦੋਂ ਹੀ ਆਪਾਂ ਮੰਡੀ ਦਾ।
ਤੁਹਾਡਾ ਹੁਣ ਕਿਵੇਂ ਵਿਕਦਾ ਇਹ?
ਹੁਣ ਫਿਲਹਾਲ ਦਾ ਅਸੀਂ ਆਪਣਾ ਖੁਦ ਹੀ ਆਪਾਂ ਲੋਕਲ ਕਸਟਮਰ ਹੀ ਲੈ ਜਾਂਦਾ ਹੈਗਾ, ਜਿੰਨਾ ਕੁ ਸਾਡੇ ਤੇ ਫਰੂਟ ਹੈਗਾ ਵਾ ਲੋਕਲ ਹੀ ਲੈ ਜਾਂਦਾ।
ਅੱਛਾ, ਲੋਕਲ ਹੀ ਲੈ ਜਾਂਦਾ।
ਆਪਾਂ ਮਤਲਬ ਕੁਛ ਕੋਸ਼ਿਸ਼ ਇਸ ਤਰ੍ਹਾਂ ਕਰੀਦੀ ਕਿ ਆਪਣੇ ਹੱਥੋਂ ਹੀ ਵਿਕੇ ਫਰੂਟ ਤਾਂ ਵਧੀਆ ਹੈ।
ਓਕੇ। ਤੇ ਜਿਹੜੀਆਂ ਬਾਕੀ ਫਸਲਾਂ ਇਹ ਫਿਰ ਹਲਕਾ ਫੁਲਕਾ ਮਤਲਬ ਉਹ ਵੀ ਲੋਕਲ ਹੀ ਲੈ ਜਾਂਦੇ ਤੁਹਾਡੇ ਕੋਲੋਂ?
ਹਾਂਜੀ, ਲੋਕਲ ਹੀ ਲੈ ਜਾਂਦੇ ਆ, ਕਿਉਂਕਿ ਫਿਰ ਕਿਉਂਕਿ ਲੱਗੀਆਂ ਰੁੱਤ, ਮਤਲਬ ਜਿੰਨੀਆਂ ਚੀਜ਼ਾਂ ਲੱਗੀਆਂ ਸਾਰੀਆਂ ਮਤਲਬ ਟਰਨ ਬਾਈ ਟਰਨ ਹੀ ਉਤਰਨੀਆਂ ਹੈਗੀਆਂ। ਇੱਦਾਂ ਨਹੀਂ ਹੈ ਕਿ ਸਾਰੀਆਂ ਇਕੱਠੀਆਂ ਚਾਲੂ ਹੋਣਗੀਆਂ। ਮਤਲਬ ਹੁਣ ਸਾਡੇ ਜਿੱਦਾਂ ਤਿੰਨ ਤਿੰਨ ਫਸਲਾਂ ਦੀ ਸਾਡੇ ਹਾਰਵੈਸਟ ਚੱਲ ਰਹੀ ਆ, ਮਤਲਬ ਧਨੀਆ ਹੋ ਗਈ, ਪਾਲਕ, ਮੇਥੀ ਔਰ ਮਟਰ ਸੀਗੇ, ਮਟਰ ਦੀ ਹੈਗੀ ਆ ਹੁਣ ਚੁਕੰਦਰ, ਹੁਣ ਅੱਗੇ ਹੋਰ ਪੰਦਰਾਂ ਕੁ ਦਿਨਾਂ ਦੀ ਚੁਕੰਦਰ ਚਾਲੂ ਹੋ ਜਾਣੀ।
ਜੀ ਜੀ।
ਉਸ ਤੋਂ ਪੰਦਰਾਂ ਦਿਨਾਂ ਬਾਅਦ ਸਾਡੀ ਫੁੱਲ ਗੋਭੀ ਚਾਲੂ ਹੋ ਜਾਣੀ, ਉਸ ਤੋਂ ਫਿਰ ਦਸ ਦਿਨਾਂ ਬਾਅਦ ਬੰਦ ਗੋਭੀ ਚਾਲੂ ਹੋ ਜਾਣੀ। ਮਤਲਬ ਇਸ ਤਰ੍ਹਾਂ ਵਾ।
ਤੇ ਕਿੱਲੇ 'ਚੋਂ ਬਈ ਦੋ ਤਿੰਨ ਲੱਖ ਦਾ ਮਤਲਬ ਮੁਨਾਫਾ ਹੋ ਜਾਂਦਾ ਸਾਲ ਦਾ ਜੇ ਆਪਾਂ ਕਹੀਏ?
ਹਾਂਜੀ, ਇੰਨਾ ਕੁ ਤਾਂ ਹੋ ਜਾਂਦਾ।
ਮਤਲਬ ਆਮ ਫਸਲਾਂ ਜੇ ਆਪਾਂ ਜਿਵੇਂ ਸਾਡੇ ਵਾਲੇ ਪਾਸੇ ਕਣਕ ਝੋਲੇ ਦਾ ਜ਼ਿਆਦਾ, ਕਣਕ ਝੋਨੇ ਦਾ ਜ਼ਿਆਦਾ ਚੱਲਦਾ, ਤਾਂ ਉਹਦੇ ਵਿੱਚ ਮੇਰੇ ਖਿਆਲ ਵੀ ਲੱਖ ਕੁ ਰੁਪਏ ਦੀ ਕੁੱਲ ਫਸਲ ਹੁੰਦੀ ਹੈ ਸਾਲ ਦੀ, ਤਾਂ ਉਹਦੇ ਨਾਲੋਂ ਤਾਂ ਫਿਰ ਦੋ ਤਿੰਨ ਲੱਖ ਦੀ ਜੇ ਹੁੰਦੀ ਹੈ ਤਾਂ ਦੁੱਗਣੇ ਦੇ ਨੇੜੇ ਤੇ।
ਨਹੀਂ ਭਾਜੀ, ਆਪਾਂ ਉਹਦੇ ਵਿੱਚ ਪਤਾ ਕੀ ਚੱਕਰ ਆ, ਜਿਹੜਾ ਡਰੈਗਨ ਆ ਸਾਡਾ, ਡਰੈਗਨ ਸਾਡੀ ਮੇਜਰ ਕ੍ਰੋਪ ਹੋ ਗਈ, ਅਤੇ ਆਪਾਂ ਸੈਕੰਡਰੀ ਜਿਹੜੀਆਂ ਸਾਡੀਆਂ ਦੂਸਰੀਆਂ ਫਸਲਾਂ ਹੈਗੀਆਂ ਉਹ ਤਾਂ ਆਪਾਂ ਲਈ ਜਾ ਰਹੇ ਹਾਂ।
ਜੀ। ਹੂੰ।
ਜੇ ਅਸੀਂ ਸਪੋਜ਼ ਕਰੋ ਡਰੈਗਨ ਨਹੀਂ ਵੀ ਲਾਉਂਦੇ, ਇੰਨੀਆਂ ਫਸਲਾਂ ਤਾਂ ਆਪਾਂ ਉਦੋਂ ਵੀ ਲੈਣੀਆਂ ਸੀ, ਹੁਣ ਵੀ ਲੈ ਰਹੇ ਹਾਂ।
ਅੱਛਾ। ਹਾਂ,
ਮਤਲਬ ਕਹਿਣ ਦਾ ਮਤਲਬ ਕਿ ਜਿਹੜਾ ਸਾਡਾ ਜਿੰਨੀਆਂ ਫਸਲਾਂ ਆਪਾਂ ਲਾਈ ਦੀਆਂ ਹੈਗੀਆਂ ਇਹਦੇ ਵਿੱਚ ਇੰਟਰਕ੍ਰੋਪਿੰਗ ਦੇ ਮਾਧਿਅਮ ਰਾਹੀਂ, ਉਹ ਸਾਡਾ ਬੋਨਸ ਹੈ ਇੱਕ ਤਰ੍ਹਾਂ ਦਾ। ਡਰੈਗਨ ਤੋਂ ਤਾਂ ਸਾਨੂੰ ਇਨਕਮ ਹਰ ਛੇ ਮਹੀਨੇ ਬਾਅਦ ਆਉਣੀ ਆ।
ਆਉਣੀ ਆਣੀ। ਤੇ ਜੇ ਬਾਈ ਜੀ ਮੰਨ ਲਓ ਇਹਦੇ ਵਿੱਚ ਤੁਸੀਂ ਆਹ ਸਬਜ਼ੀਆਂ ਲਾਈਆਂ, ਜੇ ਮੈਂ ਕਹਾਂ ਵੀ ਇਹਦੇ ਵਿਚਾਲੇ ਹੀ ਆਪਾਂ ਕਣਕ ਬੀਜਣੀ ਹੁੰਦੀ, ਉਹ ਵੀ ਬੀਜੀ ਜਾ ਸਕਦੀ ਸੀ ਕਿ ਨੁਕਸਾਨ ਹੁੰਦਾ ਉਹਦਾ ਕੋਈ?
ਭਾਜੀ ਕਣਕ ਵੀ ਬੀਜੀ ਜਾ ਸਕਦੀ ਆ, ਫਿਰ ਉਹਦੇ ਵਿੱਚ ਗਰਮੀ ਦੇ ਵਿੱਚ ਕੀ ਹੁੰਦਾ ਕਿ ਇੱਕ ਸਲਾ ਸਾਨੂੰ ਡਰ ਲੱਗਾ ਡ ਬਣਿਆ ਰਹਿੰਦਾ, ਕੋਈ ਅੱਗ ਨਾ ਲਾ ਦੇਵੇ ਜਾਂ ਕੋਈ ਸਿਗਰਟ ਬੀੜੀ ਨਾ ਕੋਈ ਸਪਾਰਕ ਨਾ ਹੋ ਜਾਵੇ, ਉਹਦੇ ਨਾਲ ਫਿਰ ਸਾਡਾ ਪੂਰੇ ਦਾ ਪੂਰਾ ਬਾਗ ਡੈਮੇਜ ਹੋਣ ਦਾ ਖਤਰਾ।
ਅੱਛਾ
ਇਸ ਕਰਕੇ ਅਸੀਂ ਦੂਸਰੇ ਫਾਰਮਰਾਂ ਨੂੰ ਵੀ ਕਹੀਦਾ ਵੀ ਕਿ ਕਣਕ ਨਾ ਲਾਓ, ਘੱਟੋ ਘੱਟ ਇੱਦਾਂ ਦੀ ਚੀਜ਼ ਨਾ ਲਾਓ ਜਿਹਦੇ ਨਾਲ ਰਿਸਕ ਹੋਵੇ ਕੋਈ ਵੀ।
ਅੱਛਾ, ਰਿਸਕ ਹੋਵੇ ਕੋਈ।
ਇੱਕ ਪਰਸੈਂਟ ਵੀ ਰਿਸਕ ਆ ਤਾਂ ਇਹਦੇ ਵਿੱਚ ਪੂਰਾ ਡੈਮੇਜ ਹੋ ਜਾਣਾ ਹੈਗਾ। ਜੇ ਮੰਨ ਕੇ ਚਲੋ ਕਣਕ ਆਪਾਂ ਲਾ ਦਈਏ, ਲਾਣੇ ਨੂੰ ਕੁਛ ਨਹੀਂ ਸੀ, ਲੱਗ ਜਾਣੀ ਸੀ ਆਰਾਮ ਨਾਲ ਇਹਦੇ ਵਿੱਚ, ਤੇ ਬਾਈ ਚਾਂਸ ਕੋਈ ਸ਼ਰਾਰਤੀ ਅਨਸਰ ਹੀ ਕੋਈ ਤੀਲੀ ਜਾਂ ਕੋਈ ਸਿਗਰਟ ਚੱਲਦੇ ਚੱਲਦੇ ਉਹਦੇ ਮਨ ਦੇ ਵਿੱਚ ਇੱਦਾਂ ਦਾ ਨਾ ਹੋਵੇ ਕਿ ਅੱਗ ਲਾਣੀ ਹੈਗੀ, ਉਹ ਵਿਚਾਰਾ ਸਿੱਧੀ ਸਿਗਰਟ ਜਾਂ ਤੀਲੀ ਜਲਦੀ ਛੱਡ ਜਾਵੇ ਤਾਂ ਅੱਗ ਲੱਗ ਜਾਣੀ ਨਾ। ਬਹੁਤ ਫਾਰਮਰਾਂ ਨੂੰ ਇੱਦਾਂ ਹੋਇਆ, ਇੱਕ ਦੋ ਕੇਸ ਇੱਦਾਂ ਦੇ ਵੀ ਹੋਏ ਆ ਜਿਨ੍ਹਾਂ ਨੂੰ ਪ੍ਰੋਬਲਮ ਆਈ ਇਸ ਤਰ੍ਹਾਂ।
ਜੀ ਹੋਇਆ ਜੀ ਜੀ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ। ਬੇ ਜੇ ਮੰਨ ਲਓ ਕੋਈ ਤੁਹਾਡੇ ਤੋਂ ਵੀਡੀਓ ਦੇਖ ਕੇ ਡਰੈਗਨ ਫਰੂਟ ਖਰੀਦਣਾ ਚਾਹੁੰਦਾ ਜਾਂ ਫਾਰਮ ਦੇ ਰਿਲੇਟਡ ਕੋਈ ਸਲਾਹ ਕਰਨੀ ਚਾਹੁੰਦਾ ਤਾਂ ਤੁਹਾਡਾ ਨੰਬਰ ਦਿੱਤਾ ਜਾ ਸਕਦਾ ਜੀ
ਹਾਂਜੀ ਭਾਜੀ, ਬਹੁਤ ਫਾਰਮਰ ਜਾਂ ਜਿਹੜੇ ਨਵੇਂ ਬੰਦੇ ਹੈਗੇ ਆ ਤੇ ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਜਿਹੜਾ ਸੂਟੇਬਲ ਟਾਈਮ ਹੈਗਾ ਇਹ ਮਾਰਚ ਹੀ ਹੈ, ਮਾਰਚ ਮਹੀਨਾ ਹਾਂ ਲਗਾਉਣ ਦਾ।
ਲਗਾਉਣ ਦਾ, ਬਾਗ ਲਾਉਣ ਦਾ?
ਜਿਨ੍ਹਾਂ ਨੇ ਵੀ ਲਗਾਉਣਾ ਹੈਗਾ ਉਹ ਮਾਰਚ ਤੋਂ ਪਹਿਲਾਂ ਪਹਿਲਾਂ ਆਪਣੀ ਪੂਰੀ ਪਲੈਨਿੰਗ ਕਰ ਲੈਣ, ਜਿੱਥੋਂ ਜਿੱਥੋਂ ਉਹਨਾਂ ਨੇ ਪਲਾਂਟਿੰਗ ਮਟੀਰੀਅਲ ਲੈਣਾ ਹੈਗਾ ਔਰ ਵੈਰਾਈਟੀ ਦੀ ਚੋਣ ਜਿਹੜੀ ਹੈਗੀ ਆ ਉਹ ਮਤਲਬ ਵਧੀਆ ਕਰੋ ਔਰ ਵਧੀਆ ਜਗ੍ਹਾ ਤੋਂ ਹੀ ਪਲਾਂਟ ਲਏ ਜਾਣ, ਔਰ ਪੰਜ ਸੱਤ ਰੁਪਏ ਪਿੱਛੇ ਕੋਈ ਕਿਤੇ ਵੀ ਅਨਮੈਚੁਰ ਜਾਂ ਕਿਤੇ ਵੀ ਲੋ ਕੁਆਲਿਟੀ ਦਾ ਪਲਾਂਟਿੰਗ ਮਟੀਰੀਅਲ ਨਾ ਲਿਆ ਜਾਵੇ, ਕਿਉਂਕਿ ਇਹਦਾ ਪਲਾਂਟਿੰਗ ਮਟੀਰੀਅਲ ਹੀ ਸਾਰਾ ਇਹਦਾ ਬੇਸ ਹੈਗਾ ਵਾ।
ਜੀ। ਹੂੰ ਹੂੰ ਬੇਸ ਹੈ
ਜੇ ਅਸੀਂ ਪਲਾਂਟਿੰਗ ਮਟੀਰੀਅਲ ਵਧੀਆ ਲਵਾਂਗੇ, ਸਾਨੂੰ ਆਟੋਮੈਟਿਕਲੀ ਸਾਨੂੰ ਸਾਲ ਡੇਢ ਸਾਲ ਦੋ ਸਾਲ ਬਾਅਦ ਵਧੀਆ ਫਰੂਟ ਆਉਣਾ ਚਾਲੂ ਹੋ ਜਾਣਾ ਵਾ।
ਜੀ। ਤਾਂ ਬਾਈ ਜੀ ਇੱਕ ਵਾਰੀ ਤੁਸੀਂ ਆਪਣਾ ਨਾਮ ਤੇ ਨੰਬਰ ਬੋਲ ਦਿਓ ਜੀ ਦੁਬਾਰਾ।
ਜੀ ਮੇਰਾ ਨਾਮ ਧਰਮਪਾਲ ਹੈਗਾ, ਮੇਰਾ ਨੰਬਰ ਹੈਗਾ nine zero four one two four seven eight seven one.
ਤਾਂ ਬਹੁਤ ਬਹੁਤ ਧੰਨਵਾਦ ਹਨਾ ਬਾਈ ਜੀ। ਤੇ ਬਾਕੀ ਬਾਈ ਵੀਡੀਓ ਚੰਗੀ ਲੱਗੀ ਤਾਂ ਆਪਣੇ ਹੋਰ ਕਿਸਾਨ ਮਿੱਤਰ ਹੈ ਨਾ ਜਿਹੜੇ, ਉਹਨਾਂ ਦੇ ਨਾਲ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਾਂ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ।